ਮੈਨੂੰ ਕਾ ਪ੍ਰੈਸ ਵਾਲਿਆਂ ਪੁੱਛਿਆ ਕਿ ਸਿੱਧੂ ਸਾਹਿਬ ਕਹਿੰਦੇ ਕਿ ਮੈਨੂੰ ਸੱਦਾ ਨਹੀਂ ਮਿਲਿਆ। ਆ ਜਿਹੜੇ ਮੇਰੇ ਪਿੱਛੇ ਖੜੇ ਨੇ, ਕਿਡਨੀ ਪ੍ਰੋਬਲਮ ਹੈ, ਤੇ ਮੈਂ ਉਹਨੂੰ ਪੁੱਛਿਆ, ਮੈਂ ਲੰਬੜਦਾਰਾ ਤੂੰ ਬਿਮਾਰ ਹੈ? ਕਹਿੰਦਾ ਕਾਂਗਰਸ ਦਾ ਕੰਮ ਹੋਵੇ ਤੇ ਮੈਂ ਨਾ ਪਹੁੰਚਾਂ। ਅੱਜ ਕਾਂਗਰਸ ਦੀ ਰੈਲੀ ਹੋਈ ਤੇ ਸਾਨੂੰ ਸੱਦੇ ਪਹੁੰਚਣਗੇ, ਤੇ ਜਿਹੜਾ ਮੈਨੂੰ ਸੱਦਾ ਆਇਆ ਮੈਂ ਭੇਜ ਦਿੰਦਾ। ਕਈਆਂ ਲੋਕਾਂ ਨੂੰ, ਮੈਨੂੰ ਸੌਰੀ ਮੈਨੂੰ ਕਹਿਣਾ ਨਹੀਂ ਪੈ ਰਿਹਾ, ਕਈਆਂ ਲੋਕਾਂ ਨੂੰ ਕਾਂਗਰਸ ਅੱਜ ਵੀ ਹਜਮ ਨਹੀਂ ਹੋ ਰਹੀ, ਉਹਨਾਂ ਨੂੰ ਸਾਨੂੰ ਜਵਾਬ ਦੇਣਾ ਪੈਣਾ। ਪਾਕਿਸਤਾਨ ਚੋਂ ਹਰ ਰੋਜ਼ ਸਾਡੇ ਕੋਲ ਡਰੋਨ ਆ ਰਹੇ ਨੇ, ਹਥਿਆਰ ਆ ਰਹੇ ਨੇ, ਨਸ਼ਾ ਆ ਰਿਹਾ, ਉਹ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਜਿਹੜੇ ਪੰਜਾਬ ਦੇ ਤੇ ਜਾਂ ਹਿੰਦੁਸਤਾਨ ਦੇ ਕਿਸਾਨ ਦਿੱਲੀ ਨੂੰ ਜਾ ਰਹੇ ਨੇ, ਉਹਨਾਂ ਲਈ ਜ਼ਰੂਰ ਅਸੀਂ ਰੋਕਾਂ ਖੜੀਆਂ ਕਰ ਰਹੇ ਹਾਂ। ਬਾਅਦ 'ਚ ਗੱਲਾਂ ਚੱਲਦੀਆਂ ਨੇ, ਕੱਲ੍ਹ ਪਰਸੋਂ ਦੀਆਂ ਬੜੀਆਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਔਰ ਬੀਜੇਪੀ ਦਾ ਅਲਾਇੰਸ ਹੋਏਗਾ। ਬਿਲਕੁਲ ਇਹ ਪਹਿਲਾਂ ਵੀ ਪਤਾ ਸੀ। ਪਹਿਲਾਂ ਵੀ ਇਲੈਕਸ਼ਨਾਂ ਤੋਂ ਪਹਿਲਾਂ ਅਕਾਲੀ ਦਲ ਨੇ ਇਸ ਕਰਕੇ ਤੋੜਿਆ ਕਿ ਪੰਜਾਬ ਦੇ ਵਿੱਚ ਲੋਕਾਂ ਵੜਨ ਨਹੀਂ ਦੇਣਾ।
ਨਾਗਰਾ ਸਾਹਿਬ ਬੜੇ ਤਲਖੀ ਦੇ ਵਿੱਚ ਨਜ਼ਰ ਆ ਰਹੇ ਸੀ। ਤੁਹਾਨੂੰ ਬੜੀ ਵਾਰ ਉਹਨਾਂ ਨੇ ਪਿਨ ਆਊਟ ਕੀਤਾ ਕਿ ਰੰਧਾਵਾ ਸਾਹਿਬ ਧਿਆਨ ਨਾਲ ਸੁਣਿਓ।
ਧਿਆਨ ਨਾਲ
ਕਿਹੜੇ ਕਿਹੜੇ ਮੁੱਦਿਆਂ ਦੀ ਗੱਲ ਕਰ ਰਹੇ ਸੀ? ਪੰਜਾਬ ਕਾਂਗਰਸ ਦੀ ਫਸਟ ਕਨਵੈਨਸ਼ਨ ਜਿਹੜੀ ਹੋਈ ਹੈ ਅ, ਮੱਲਿਕਾ ਅਰਜੁਨ ਖੜਗੇ ਦੀ ਅਗਵਾਈ ਦੇ ਵਿੱਚ, ਸੁਖਜਿੰਦਰ ਰੰਧਾਵਾ ਸਾਡੇ ਨਾਲ।
ਆ ਫਿਰ ਇਕੱਠੇ ਇਕੱਠੇ ਹੀ ਆ ਜਾਓ, ਦੋਨੋਂ ਤਿੰਨ ਦੋਨੋਂ ਇਕੱਠੇ ਹੀ ਆ ਜਾਓ।
ਰੰਧਾਵਾ ਸਾਹਿਬ, ਕਿਵੇਂ ਦੇਖਦੇ ਹੋ ਇਸ ਪੂਰੀ ਕਨਵੈਨਸ਼ਨ ਨੂੰ?
ਵੇਖੋ, ਜਿਹੜੀ ਅੱਜ ਜਿਹੜੀ ਕਨਵੈਨਸ਼ਨ ਹੋਈ ਆ ਤੇ ਔਰ ਜਿਸ ਤਰੀਕੇ ਦੇ ਨਾਲ ਇਹ ਵਰਕਰ ਆਏ ਨੇ ਔਰ ਜਿਸ ਮਾਹੌਲ ਦੇ ਵਿੱਚ ਅੱਜ ਮੀਟਿੰਗ ਹੋ ਰਹੀ ਹੈ, ਸਭ ਤੋਂ ਪਹਿਲਾਂ ਤੇ ਇਹ ਚੀਜ਼ ਹੈ ਕਿ ਕੀ ਪੰਜਾਬ ਦੇ ਲੋਕ ਕਿਸ ਤਰਫ ਜਾ ਰਹੇ ਨੇ। ਦਿੱਲੀ 'ਚ ਰੋਕਾਂ ਲਾਈਆਂ ਜਾ ਰਹੀਆਂ ਨੇ। ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਹੈ, ਤੇ ਜੇ ਉੱਥੇ ਜਾਣ ਲਈ ਪਾਕਿਸਤਾਨ ਵੱਲ ਤੇ ਕੰਡੇਦਾਰ ਤਾਰ ਲਾਈ ਜਾ ਸਕਦੀ ਆ, ਚਾਈਨਾ ਜਿਹੜਾ ਹਰ ਰੋਜ਼ ਅੰਦਰ ਵੜ ਰਿਹਾ ਉਹਦੇ ਲਈ ਤੇ ਅਸੀਂ ਰੋਕਾਂ ਨਹੀਂ ਲਾ ਰਹੇ। ਪਾਕਿਸਤਾਨ 'ਚੋਂ ਹਰ ਰੋਜ਼ ਸਾਡੇ ਕੋਲ ਡਰੋਨ ਆ ਰਹੇ ਨੇ, ਹਥਿਆਰ ਆ ਰਹੇ ਨੇ, ਨਸ਼ਾ ਆ ਰਿਹਾ, ਉਹ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਜਿਹੜੇ ਪੰਜਾਬ ਦੇ ਤੇ ਜਾਂ ਹਿੰਦੁਸਤਾਨ ਦੇ ਕਿਸਾਨ ਦਿੱਲੀ ਨੂੰ ਜਾ ਰਹੇ ਨੇ, ਉਹਨਾਂ ਲਈ ਜ਼ਰੂਰ ਅਸੀਂ ਰੋਕਾਂ ਖੜੀਆਂ ਕਰ ਰਹੇ ਹਾਂ। ਮੈਂ ਮੋਦੀ ਸਰਕਾਰ ਨੂੰ ਇੱਕ ਦੱਸਣਾ ਚਾਹੁੰਦਾ ਕਿ ਇਸੇ ਹੀ ਪੰਜਾਬ ਤੋਂ ਗੁਰੂ ਨਾਨਕ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੀ ਰਾਖੀ ਲਈ, ਕਸ਼ਮੀਰ ਦੇ ਜਿਹੜੇ ਹਿੰਦੂ ਆਏ ਸੀ ਤੇ ਉਹਨਾਂ ਦੀ ਰਾਖੀ ਲਈ ਅਨੰਦਪੁਰ ਸਾਹਿਬ ਤੋਂ ਇਸੇ ਹੀ ਰਸਤੇ ਗਏ ਸੀ ਦਿੱਲੀ, ਤੇ ਉੱਥੇ ਆਪਣਾ ਸੀਸ ਦੇ ਕੇ ਆਏ ਸੀ। ਤੇ ਗੁਰੂ ਤੇਗ ਬਹਾਦਰ ਪੰਜਾਬ ਦੀ ਚਾਦਰ ਬਣ ਕੇ ਨਹੀਂ ਸੀ ਉੱਥੋਂ ਆਏ, ਸ਼ਹਾਦਤ ਤੋਂ ਬਾਅਦ ਦੇਸ਼ ਦੀ ਚਾਦਰ ਬਣੀ, ਹਿੰਦ ਦੀ ਚਾਦਰ ਬਣੀ ਸੀ। ਤੇ ਜਿਹੜੀ ਤੁਸੀਂ ਬਾਅਦ ਚ ਗੱਲਾਂ ਚੱਲਦੀਆਂ ਨੇ, ਕੱਲ੍ਹ ਪਰਸੋਂ ਦੀਆਂ ਬੜੀਆਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਔਰ ਬੀਜੇਪੀ ਦਾ ਅਲਾਇੰਸ ਹੋਏਗਾ, ਬਿਲਕੁਲ ਇਹ ਪਹਿਲਾਂ ਵੀ ਪਤਾ ਸੀ। ਪਹਿਲਾਂ ਵੀ ਇਲੈਕਸ਼ਨਾਂ ਤੋਂ ਪਹਿਲਾਂ ਅਕਾਲੀ ਦਲ ਨੇ ਇਸ ਕਰਕੇ ਤੋੜਿਆ ਕਿ ਪੰਜਾਬ ਦੇ ਵਿੱਚ ਲੋਕਾਂ ਵੜਨ ਨਹੀਂ ਦੇਣਾ। ਤੁਸੀਂ ਜਿਸ ਆਦਮੀ ਨੇ ਮੁੱਖ ਦੋਸ਼ੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਜੋ ਮੁੱਖ ਦੋਸ਼ੀ ਸੀ, ਕੈਪਟਨ ਅਮਰਿੰਦਰ ਸਿੰਘ ਦੇ ਟਾਈਮ 'ਚ ਵੀ ਅਸੀਂ ਬਹੁਤ ਕੋਸ਼ਿਸ਼ ਕੀਤੀ ਤੇ ਜਦੋਂ ਸਾਨੂੰ ਤਿੰਨ ਮਹੀਨੇ ਮਿਲੇ ਤੇ ਹੋਰ ਜ਼ਿਆਦਾ ਕੋਸ਼ਿਸ਼ ਕੀਤੀ, ਉਸ ਬੰਦੇ ਦੀ ਪੀਓ ਹੋਵੇ, ਕੋਰਟ ਵੱਲੋਂ ਪੀਓ ਹੋਵੇ, ਕਿ ਪੰਜਾਬ ਪੁਲਿਸ ਵੱਲੋਂ ਨਹੀਂ, ਕੋਰਟ ਵੱਲੋਂ ਪੀਓ ਹੋ ਗਿਆ, ਉਹਦੀ ਐਲ ਓ ਸੀ ਜਾਰੀ ਹੋ ਜੇ ਕਿ ਜਿਹੜੀ ਉੱਥੇ ਏਅਰਪੋਰਟਾਂ ਦੇ ਉੱਤੇ ਉਹਦੀ ਫੋਟੋ ਲੱਗ ਲੱਗ ਜਾਵੇ, ਤੇ ਉਹ ਦੇਸ਼ ਤੇ ਹੋਮ ਮਿਨਿਸਟਰ ਦੇ ਨਾਲ ਜਿਹਨੇ ਹਿੰਦੁਸਤਾਨ ਦਾ ਲਾਅ ਐਂਡ ਆਰਡਰ ਵੇਖਣਾ ਤੇ ਜਿਹਨੇ ਗੁੰਡਿਆਂ ਨੂੰ ਵੇਖਣਾ ਤੇ ਜਾਂ ਭਗੌੜਿਆਂ ਨੂੰ ਵੇਖਣਾ, ਉਹਦੇ ਨਾਲ ਉਹਦੀਆਂ ਫੋਟੋ ਆਉਣ। ਇਹ
ਰੰਧਾਵਾ ਸਾਹਿਬ, ਅੱਜ ਨਾਗਰਾ ਸਾਹਿਬ ਬੜੇ ਤਲਖੀ ਦੇ ਵਿੱਚ ਨਜ਼ਰ ਆ ਰਹੇ ਸੀ। ਤੁਹਾਨੂੰ ਬੜੀ ਵਾਰ ਉਹਨਾਂ ਨੇ ਪਿੰਨ ਆਊਟ ਕੀਤਾ ਕਿ ਰੰਧਾਵਾ ਸਾਹਿਬ ਧਿਆਨ ਨਾਲ ਸੁਣਿਓ।
ਧਿਆਨ ਨਾਲ ਬਿਲਕੁਲ ਉਹ ਉਹ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਦੀ ਆ ਕਿ ਕੈਪਟਨ ਅਮਰਿੰਦਰ ਸਿੰਘ ਵਾਂਗੂ ਕੁਛ ਲੀਡਰ ਅੱਜ ਵੀ ਕਿਤੇ ਅੰਦਰੋਂ ਗੰਢ ਤਰੁੱਪ ਤੇ ਨਹੀਂ ਕਰ ਰਹੇ।
ਕਿਹੜੇ ਕਿਹੜੇ ਮੁੱਦਿਆਂ ਦੀ ਗੱਲ ਕਰ ਰਹੇ ਸੀ ਜਿਹੜੇ ਕੈਪਟਨ ਸਾਹਿਬ ਨਾਲ ਹੋਏ ਆ?
ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਜਿਹਦੇ 'ਚ ਕਾਂਗਰਸ ਦਾ ਖੂਨ ਆ, ਉਹ ਅੱਜ ਦੀ ਰੈਲੀ 'ਚੋਂ ਨਾ ਨਹੀਂ ਸੀ ਕਰ ਸਕਦਾ। ਮੈਨੂੰ ਕਾ ਪ੍ਰੈਸ ਵਾਲਿਆਂ ਪੁੱਛਿਆ ਕਿ ਸਿੱਧੂ ਸਾਹਿਬ ਕਹਿੰਦੇ ਕਿ ਮੈਨੂੰ ਸੱਦਾ ਨਹੀਂ ਮਿਲਿਆ। ਆ ਜਿਹੜੇ ਮੇਰੇ ਪਿੱਛੇ ਖੜੇ ਨੇ, ਆ ਮੇਰੇ ਇੱਕ ਨੰਬਰਦਾਰ ਮੇਰੇ ਖਿਆਲ ਬਿਮਾਰ ਵੀ ਆ, ਕਿਡਨੀ ਪ੍ਰੋਬਲਮ ਹੈ, ਤੇ ਮੈਂ ਉਹਨੂੰ ਪੁੱਛਿਆ, ਮੈਂ ਲੰਬੜਦਾਰਾ ਤੂੰ ਬਿਮਾਰ ਹੈ? ਕਹਿੰਦਾ ਕਾਂਗਰਸ ਦਾ ਕੰਮ ਹੋਵੇ ਤੇ ਮੈਂ ਨਾ ਪਹੁੰਚਾਂ। ਅੱਜ ਕਾਂਗਰਸ ਦੀ ਰੈਲੀ ਹੋਈ ਤੇ ਸਾਨੂੰ ਸੱਦੇ ਪਹੁੰਚਣਗੇ, ਤੇ ਜਿਹੜਾ ਮੈਨੂੰ ਸੱਦਾ ਆਇਆ ਮੈਂ ਭੇਜ ਦਿੰਦਾ। ਮੈਨੂੰ ਵੀ ਕੋਈ ਨਹੀਂ, ਮੈਨੂੰ ਮੈਸੇਜ ਆਇਆ, ਇਹਨਾਂ ਮੈਨੂੰ ਪਤਾ ਮੇਰੇ ਇਲਾਕੇ ਦੇ ਲੋਕ ਮੈਂ ਭੇਜੇ ਨੇ, ਮੇਥੋਂ ਅਸੀਂ ਲੈ ਕੇ ਆਏ ਹਾਂ, ਬਾਕੀ ਸਾਰੇ ਲੀਡਰ ਲੈ ਕੇ ਆਏ। ਕੀ ਗੱਲ, ਇਹ ਕੀ ਗੱਲ ਅਸੀਂ ਇਹਦੇ ਤੋਂ ਉੱਪਰ ਆ?
ਫਿਰ ਸਿੱਧੂ ਸਾਹਿਬ ਤੇ ਐਕਸ਼ਨ?
ਜਿਹਦੇ ਵਿੱਚ ਕਾਂਗਰਸ ਦਾ ਮਾੜਾ ਜਿਹਾ ਵੀ ਉਹਦੇ 'ਚ ਹੈਗੀ ਆ, ਕਈਆਂ ਲੋਕਾਂ ਨੂੰ, ਮੈਨੂੰ ਸੌਰੀ ਮੈਨੂੰ ਕਹਿਣਾ ਨਹੀਂ ਪੈ ਰਿਹਾ, ਕਈਆਂ ਲੋਕਾਂ ਨੂੰ ਕਾਂਗਰਸ ਅੱਜ ਵੀ ਹਜਮ ਨਹੀਂ ਹੋ ਰਹੀ, ਉਹਨਾਂ ਨੂੰ ਸਾਨੂੰ ਜਵਾਬ ਦੇਣਾ ਪੈਣਾ।
ਅੱਛਾ ਰੰਧਾਵਾ ਸਾਹਿਬ, ਕੀ ਕਾਰਨ ਕੀ ਲੱਗਦਾ ਹੈ ਕਿ ਕਿਉਂ ਨਹੀਂ ਸਿੱਧੂ ਸਾਹਿਬ ਤੇ ਐਕਸ਼ਨ ਕਿਉਂ ਨਹੀਂ ਆ ਰਿਹਾ?
ਕਰਾਂਗੇ, ਤੁਹਾਨੂੰ ਵੇਟ ਕਰੋ, ਕੋਈ ਗੱਲ ਨਹੀਂ। ਕਾਂਗਰਸ ਦੀ ਜਿਹੜੀ ਹੈਗੀ ਹੈ, ਕਾਂਗਰਸ ਕਾਂਗਰਸ ਦਾ ਵਰਕਰ ਹੀ ਸਾਨੂੰ ਜਵਾਬ ਦੇ ਦਿੰਦੇ ਹੁੰਦੇ, ਦਿੱਤੇ ਆ ਨਾ।
ਕਦੇ ਅਫਸੋਸ ਹੋਇਆ ਰੰਧਾਵਾ ਸਾਹਿਬ ਕਿ ਕੈਪਟਨ ਸਾਹਿਬ ਨੂੰ ਲਾਂਭੇ ਕਰਨ ਕੀਤਾ ਗਿਆ ਤਾਂ ਉਸ ਤੋਂ ਬਾਅਦ ਪਾਰਟੀ ਬਿਖਰ ਗਈ?
ਨਹੀਂ ਨਹੀਂ, ਬਿਲਕੁਲ ਇਹ ਨਹੀਂ, ਕੋਈ ਕੈਪਟਨ ਸਾਹਿਬ ਦੇ ਲਾਉਣ ਤੇ ਕੋਈ ਅਫਸੋਸ ਨਹੀਂ। ਕੈਪਟਨ ਅਮਰਿੰਦਰ ਸਿੰਘ ਗੁਰੂ ਦੀ ਜਿਹੜੀ ਸਹੁੰ ਖਾਧੀ ਸੀ, ਉਹਦੇ 'ਚ ਅਸੀਂ ਕਹਿ ਸੀ ਕਿ ਤੁਸੀਂ ਝੂਠੀ ਸਹੁੰ ਖਾ ਕੇ ਆਏ ਹੋ। ਕਾਂਗਰਸ ਨੇ ਜ਼ਰੂਰ ਇੱਕ ਸਾਲ ਲੇਟ ਕੀਤਾ, ਅਸੀਂ ਇੱਕ ਸਾਲ ਪਹਿਲਾਂ ਕਿਹਾ ਸੀ ਕਿ ਇਹਨੂੰ ਚੇਂਜ ਕਰ ਦਿਓ। ਇਹ ਸਾਡਾ ਕਸੂਰ ਨਹੀਂ ਸੀ, ਹਾਈ ਕਮਾਂਡ ਦਾ ਕਸੂਰ ਸੀ ਜਿਹੜਾ ਤਿੰਨ ਮਹੀਨੇ ਪਹਿਲਾਂ ਲੇਟ ਕੀਤਾ। ਅੱਜ ਰਿਜ਼ਲਟ ਕੋਈ ਹੋਰ ਹੁੰਦੇ। ਕੋਈ ਅਫਸੋਸ ਨਹੀਂ ਕਿ ਜਿਹੜਾ ਆਦਮੀ ਉੱਥੇ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਬਠਿੰਡੇ ਦੇ ਵਿੱਚ ਕਹਿ ਕੇ ਮੈਂ ਕਸਮ ਖਾਨਾ ਤੇ ਆਪਣੀ ਕਸਮ ਤੋਂ ਦੌੜ ਜੇ, ਉਹ ਸਿੱਖ ਨਹੀਂ ਮੈਂ ਮੰਨਦਾ।
ਅੱਛਾ, ਇੰਡੀਆ ਅਲਾਇੰਸ ਦਾ ਤਾਂ ਮੁੱਦਾ ਹੀ ਹੁਣ ਖਤਮ ਹੋ ਗਿਆ ਰੰਧਾਵਾ ਸਾਹਿਬ। ਕੇਜਰੀਵਾਲ ਹੋਰਾਂ ਨੇ ਕਹਿ ਦਿੱਤਾ ਹੈ ਇਸੇ ਮਹੀਨੇ ਉਹਨਾਂ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਏਗਾ।
ਆਪਾਂ ਉਹਨਾਂ ਤੇ ਉਹਨਾਂ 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 ਕੱਲ੍ਹ ਕੀਤਾ, ਆਪਾਂ ਤੇ ਬਹੁਤ ਦਿਨ ਪਹਿਲੇ ਅਨਾਉਂਸ ਕਰ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਕਦੇ ਅਲਾਇੰਸ ਅਸੀਂ ਨਹੀਂ ਕਰਾਂਗੇ, ਆਪਣੀ ਕਾਂਗਰਸ ਪਾਰਟੀ ਦੀ ਹੋਂਦ ਖਤਮ ਨਹੀਂ ਕਰਾਂਗੇ।
ਕੀ ਕਾਂਗਰਸ ਕਰੇਗੀ? ਉਮੀਦਵਾਰਾਂ ਦਾ ਐਲਾਨ ਕਦੋਂ ਤੱਕ ਹੋ ਜਾਏਗਾ ਕਾਂਗਰਸ ਦੇ?
ਉਹ ਤੁਸੀਂ ਫਿਕਰ ਨਾ ਕਰੋ, ਜੇ ਤੁਸੀਂ ਬਣਨਾ ਬਣਾ ਦਿੰਦੇ।
ਰੰਧਾਵਾ ਸਾਹਿਬ ਜਿਵੇਂ ਅੱਜ ਇਕਜੁੱਟ ਨਜ਼ਰ ਆਏ ਨੇ ਸਾਰੇ। ਤਾਂ ਬਿਲਕੁਲ ਸੁਖਜਿੰਦਰ ਰੰਧਾਵਾ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਅੱਜ ਕਾਂਗਰਸ ਦਾ ਹਰ ਇੱਕ ਵਰਕਰ, ਹਰ ਇੱਕ ਨੁਮਾਇੰਦਾ ਜੋ ਕਾਂਗਰਸ ਨੂੰ ਪਿਆਰ ਕਰਦਾ ਉਹ ਅੱਜ ਇੱਥੇ ਪਹੁੰਚਿਆ ਹੈ, ਕਿਉਂਕਿ ਇਹ ਜਿਹੜੀ ਹੈ ਪਹਿਲੀ ਕਨਵੈਨਸ਼ਨ ਸੀਗੀ ਕਾਂਗਰਸ ਪਾਰਟੀ ਦੀ ਜਿਹੜੀ ਮੱਲਿਕਾਰਜੁਨ ਖੜਗੇ ਦੀ ਅਗਵਾਈ ਦੇ ਵਿੱਚ ਹੋਈ ਹੈ। ਖੈਰ, ਆਉਣ ਵਾਲਾ ਸਮਾਂ ਦੱਸੇਗਾ ਕਿ ਕਦੋਂ ਇਹਨਾਂ ਦੇ ਵੱਲੋਂ ਜਿਹੜਾ ਹੈ ਲੋਕ ਸਭਾ ਦੇ ਲਈ ਉਮੀਦਵਾਰਾਂ ਦਾ ਐਲਾਨ ਕੀਤਾ ਜਾਂਦਾ ਹੈ। ਕੈਮਰਾ ਪਰਸਨ ਮੁਕੁਲ ਦੇ ਨਾਲ ਸ਼ਾਲੂ ਮਿਰੋਕ, ਸਮਰਾਲਾ।